ਲੁਧਿਆਣਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਤਿੰਨ ਕਾਂਗਰਸੀਆਂ ਦੇ ਨਾਲ ਹੋਣ ਜਾ ਰਿਹਾ। ਇੱਕ ਉਹ ਕਾਂਗਰਸੀ ਜੋ ਦੋ ਸਾਲ ਪਹਿਲਾਂ ਆਇਆ ਸੀ ਅਤੇ ਇੱਕ ਉਹ ਕਾਂਗਰਸੀ ਜੋ ਦੋ ਮਹੀਨੇ ਪਹਿਲਾਂ ਆਇਆ ਤੇ ਇੱਕ ਉਹ ਵਾਲਾ ਕਾਂਗਰਸੀ ਜਿਹੜਾ ਕਿ ਬਾਹਰੋਂ ਆਇਆ, ਅਤੇ ਇਹਨਾਂ ਤਿੰਨਾਂ ਕਾਂਗਰਸੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਹੋਵੇਗਾ। ਇਹ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬੋਬੀ ਗਰਚਾ ਦਾ। ਉਹਨਾਂ ਨੇ ਜਿਹੜੇ ਕਿ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਮੌਜੂਦਾ ਸਰਕਾਰ ਤੇ ਕਈ ਸਵਾਲ ਵੀ ਖੜੇ ਕੀਤੇ ਨੇ।
ਜਿਹੜੀ ਤੁਹਾਡੀ ਸਮਾਜ ਦੇ ਪ੍ਰਤੀ ਡਿਊਟੀ ਆ, ਉਹਦੇ 'ਚ ਕਿਤੇ ਨਾ ਕਿਤੇ ਪੂਰਾ ਨਹੀਂ ਉਤਰ ਰਹੇ। ਮੈਂ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ, ਇਹ ਸਭ ਰਲੇ ਕਬੂਤਰ ਨੇ। ਜਦੋਂ ਪੰਜਾਬ ਨੂੰ ਦੱਬਣ ਦੀ ਗੱਲ ਆਉਂਦੀ ਆ ਨਾ, ਇਹ ਸਭ ਰਲੇ ਹੋਏ ਨੇ। ਆ ਸ਼ੰਭੂ ਦਾ ਬਾਰਡਰ ਲੰਘ ਜਾਓ, ਸਾਰੇ ਹੀ ਰਲੇ ਹੋਏ ਨੇ। ਇਸ ਲਈ ਮੈਂ ਇਹ ਗੱਲ ਕਹਿਣਾ ਬਈ ਕਾਂਗਰਸੀਆਂ ਨਾਲ ਅਕਾਲੀ ਦਲ ਦੀ ਲੜਾਈ ਆ ਪੰਜਾਬ 'ਚ। ਇਹ ਤਿੰਨੇ ਹੀ ਕਾਂਗਰਸੀ ਨੇ। ਇੱਕ ਦੋ ਸਾਲ ਪਹਿਲਾਂ ਦਾ ਕਾਂਗਰਸੀ ਹੈ, ਇੱਕ ਦੋ ਮਹੀਨੇ ਪਹਿਲਾਂ ਦਾ ਕਾਂਗਰਸੀ ਹੈ ਤੇ ਇੱਕ ਬਾਹਰਲਾ ਕਾਂਗਰਸੀ ਹੈ। ਇਸ ਲਈ ਪੰਜਾਬ ਦੇ ਮੁੱਦਿਆਂ ਨੂੰ ਦਫਨ ਕਰਨ ਲਈ ਇਹ ਸਭ ਰਲ ਕੇ ਖੇਡਦੇ ਨੇ। ਪੰਜਾਬ ਦੀ ਗੱਲ ਜੇਕਰ ਕੋਈ ਕਰੂਗਾ, ਔਰ ਜੋ ਇਤਿਹਾਸ ਆ ਇੱਕ ਸੌ ਤਿੰਨ ਸਾਲ ਦਾ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਹਮੇਸ਼ਾ ਲੜਾਈ ਪੰਜਾਬ ਦੇ ਮੁੱਦਿਆਂ ਦੀ ਪੰਜਾਬ ਦੀ ਅਕਾਲੀ ਦਲ ਨੇ ਲੜੀ ਹੈ। ਔਰ ਚਾਲੀ ਹਜ਼ਾਰ ਕਰੋੜ ਕਿੱਥੇ ਆ ਜੀ ਜਿਹੜਾ ਕੇਜਰੀਵਾਲ ਸਾਹਿਬ ਤੇ bhagwant maan ਸਾਹਿਬ ਨੇ ਰੇਤੇ ਤੋਂ ਲੈ ਕੇ ਆਉਣਾ ਸੀ? ਮੈਨੂੰ ਇਹ ਕਹਿੰਦੇ ਬਹੁਤ ਸ਼ਰਮ ਮਹਿਸੂਸ ਹੋ ਰਹੀ ਆ ਵੀ ਚਾਲੀ ਕਰੋੜ ਰੁਪਈਆ ਇਸ ਸਾਲ ਦੇ ਜਿਹੜਾ ਬਜਟ ਪੇਸ਼ ਕੀਤਾ ਚੀਮਾ ਜੀ ਨੇ, ਸਿਰਫ ਚਾਲੀ ਕਰੋੜ ਰੁਪਈਆ, ਸਿਰਫ ਚਾਲੀ ਕਰੋੜ ਰੁਪਈਆ ਇਕੱਠਾ ਕੀਤਾ ਰੇਤੇ ਦੀ ਰਾਇਲਟੀ ਤੋਂ ਪੰਜਾਬ ਨੇ। ਔਰ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਇਹ ਜਿਹੜੀ ਰਕਮ ਆ ਜਿਹਦੇ ਤੇ ਰੌਲਾ ਪਾਉਂਦੇ ਸੀ ਵੀ ਨਹੀਂ ਨਹੀਂ ਇਹ ਤਾਂ ਜੀ ਇਹ ਇਹ ਤਾਂ ਘੱਟ ਆ ਰਹੇ ਆ ਪੈਸੇ, ਉਹ ਛੇ ਸੌ ਕਰੋੜ ਸੀ। ਉਹਦਾ ਦਸਵਾਂ ਹਿੱਸਾ ਦਸ ਸਾਲ ਬਾਅਦ। ਔਰ ਰੇਤੇ ਦਾ ਜਿਹੜਾ ਭਾਅ ਆ ਉਹ ਤਿੰਨ ਗੁਣਾ, ਜਿਸ ਭਾਅ ਤੇ ਰੇਤਾ ਅਕਾਲੀ ਸਰਕਾਰ 'ਚ ਮਿਲਦਾ ਸੀ ਉਦੋਂ ਤਿੰਨ ਗੁਣਾ ਰੇਤਾ ਮਿਲਦਾ। ਫਿਰ ਹੈਗੀ ਜੀ ਲਿੱਕਰ ਗੇਟ ਦੀ ਗੱਲ।
ਜੋ ਸ਼ਰਾਬ ਦੀ ਪਾਲਿਸੀ ਤੋਂ ਜਿਹਦੇ ਤੋਂ ਪੰਜਾਬ ਨੇ ਚਾਲੀ ਹਜ਼ਾਰ ਕਰੋੜ ਇਕੱਠਾ ਕਰਨਾ ਸੀ, ਉਹ ਚਾਲੀ ਹਜ਼ਾਰ ਕਿੱਥੇ ਹੈ? ਉਲਟਾ ਕੰਮ ਕੀਤਾ। ਦਿੱਲੀ ਦੀ ਜਿਹੜੀ ਬੈਂਡ ਸਕ੍ਰੈਪਡ ਐਕਸਾਈਜ਼ ਪਾਲਿਸੀ ਸੀ, ਉਸੇ ਹੀ ਪਾਲਿਸੀ ਨੂੰ ਲਿਆ ਕੇ ਪੰਜਾਬ 'ਚ ਲਾਗੂ ਕਰਤਾ। ਔਰ ਤੁਸੀਂ ਨਾ ਇਸ ਗੱਲ ਤੇ ਆਪਦੇ ਆਪ ਨੂੰ ਸਵਾਲ ਕਰਿਓ ਬਈ ਕੀ ਜਿਹੜੀ ਉਹ ਕੰਪਨੀ ਸੀ ਉੱਥੇ ਜਿਹਦੇ ਤੇ ਸੀ ਬੀ I, E D ਤੇ ਸੁਪਰੀਮ ਕੋਰਟ ਕਹਿ ਰਹੀ ਆ ਵੀ ਤਿੰਨ ਸੌ ਪਝੱਤਰ ਕਰੋੜ ਰੁਪਈਏ ਤਾਂ ਸਾਬਤ ਹੋਇਆ ਹੋਇਆ ਆਮ ਆਦਮੀ ਪਾਰਟੀ ਦੇ ਖਾਤਿਆਂ 'ਚ ਆਇਆ ਹੋਇਆ, ਉਹੀ ਕੰਪਨੀ ਨੂੰ ਪੰਜਾਬ ਦਾ ਠੇਕਾ ਓਨੇ ਹੀ ਕਮਿਸ਼ਨ ਤੇ ਦਿੱਤਾ।
ਉੱਥੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਅਕਾਲੀ ਦਲ ਦੇ ਦੋ ਮੈਂਬਰ ਪਾਰਲੀਮੈਂਟ ਦੇ ਵਿੱਚ ਰਹੇ ਨੇ, ਜਿਨ੍ਹਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਸ਼ਾਮਿਲ ਨੇ। ਉਹਨਾਂ ਕਿਹਾ ਕਿ ਉਦੋਂ ਉਹਨਾਂ ਨੇ ਪੰਜਾਬ ਦੇ ਮੁੱਦੇ ਦੀ ਗੱਲ ਨਹੀਂ ਕੀਤੀ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ।
ਗੱਲ ਇਹ ਆ, ਅਨੁਰਾਗ ਜੀ ਨੂੰ ਇਹ ਪੁੱਛਿਆ ਗਿਆ ਵੀ ਪਹਿਲਾਂ ਜਿਹੜੀ ਪਾਰਲੀਮੈਂਟ ਤੁਸੀਂ ਲਿਆਂਦੀ ਆ, ਇਹ ਤਾਂ ਤੁਸੀਂ ਆਪਦੇ ਲੋਕਾਂ ਨੂੰ ਤੁਸੀਂ ਵੋਟਾਂ ਲਓ ਨਾ ਪਹਿਲਾਂ, ਪੰਜਾਬ ਦੇ ਲੋਕਾਂ ਨੂੰ ਜਵਾਬ, ਲੋਕੀ ਜਵਾਬ ਦੇਣਗੇ ਹੁਣ ਵੋਟਾਂ ਦੇ ਰਾਹੀਂ ਕਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਨੌਜਵਾਨਾਂ ਨਾਲ ਜੋ ਜੋ ਝੂਠੇ ਵਾਅਦੇ ਹੁਣ ਤੱਕ ਕੀਤੇ ਆ ਤੁਹਾਡੀ ਸਰਕਾਰਾਂ ਨੇ, ਅਤੇ ਪਹਿਲਾਂ ਤਾਂ ਅਸੀਂ ਉਹ ਜਵਾਬ ਦਿਆਂਗੇ ਹੁਣ। ਉਸ ਤੋਂ ਬਾਅਦ ਕੋਈ ਗੱਲ ਨਹੀਂ, ਸਾਨੂੰ ਸਾਡੇ ਪੰਜਾਬ ਦਾ ਫਿਕਰ ਆ, ਅਸੀਂ ਪੰਜਾਬ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈਗੇ ਆ, ਅਸੀਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਇਸ ਤੋਂ ਬਾਅਦ ਕਰਾਵਾਂਗੇ।
ਐਮਐਲਏ ਸਾਹਿਬ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਅ, ਅੱਜ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਵੀ ਸਵਾਲ ਚੁੱਕੇ ਆ। ਉਹ ਕਹਿੰਦੇ ਕਿ ਜਿਹੜਾ ਆਰਡੀਐਫ ਦਾ ਪੈਸਾ ਸਰਕਾਰ ਕਹਿੰਦੀ ਸਾਨੂੰ ਮਿਲ ਨਹੀਂ ਰਿਹਾ, ਕਹਿੰਦੇ ਜਿਹੜੀਆਂ ਬਾਕੀ ਸਰਕਾਰਾਂ ਰਹੀਆਂ ਨੇ ਉਹ ਕਿਵੇਂ ਲਿਆਉਂਦੀਆਂ ਰਹੀਆਂ ਨੇ, ਸਰਕਾਰ ਨਾਕਾਮਯਾਬ ਆ ਬਾਨਵੇਂ ਐਮਐਲਏ ਹੋਣ ਦੇ ਬਾਵਜੂਦ।
ਗੱਲ ਇਹ ਆ, ਇਹ ਇਹ ਉਹਨਾਂ ਦੇ ਭਾਈਵਾਲ ਨੇ, ਠੀਕ ਹੈ, ਇਹ ਉਹਨਾਂ ਦੇ ਨਾਲ ਹੀ ਰਹੇ ਨੇ ਹੁਣ ਤੱਕ। ਅਤੇ ਇਹ ਇਹ ਜੋ ਹੁਣ ਚੋਣਾਂ 'ਚ ਗੱਲਾਂ ਕਰਦੇ ਨਾ, ਕੀ ਗੱਲ ਆਪਣੇ ਸੁਖਬੀਰ ਜੀ ਅਤੇ ਬੀਬਾ ਜੀ ਅਤੇ ਉੱਥੇ ਮੈਂਬਰ ਪਾਰਲੀਮੈਂਟ ਹੈ ਨਹੀਂ ਸੀਗੇ, ਅਤੇ ਕੀ ਗੱਲ ਉਹ ਇਹ ਮੁੱਦਾ ਨਹੀਂ ਸੀ ਚੁੱਕ ਸਕਦੇ ਇਸ ਚੀਜ਼ ਦਾ? ਅਤੇ ਇਸ ਕਰਕੇ ਇਹ ਸਿਰਫ ਚੁਣਾਵੀ ਮਾਹੌਲ ਨੂੰ ਗਰਮਾਉਣ ਵਾਸਤੇ ਆਪਣੀ ਜ਼ਮੀਨੀ ਪੱਧਰ ਜੋ ਇਹ ਅਕਾਲੀ ਦਲ ਖੋ ਚੁੱਕਿਆ, ਉਹਨੂੰ ਦੁਬਾਰਾ ਤੋਂ ਪਾਉਣ ਵਾਸਤੇ ਇੱਦਾਂ ਦੇ ਇਹ ਜਿਹੜੀ ਬਿਆਨਬਾਜ਼ੀ ਹੋ ਰਹੀ ਹੈਗੀ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ। ਨਹੀਂ ਤਾਂ ਇਹਨਾਂ ਦਾ ਵੀ ਅਖਲਾਕੀ ਫਰਜ਼ ਬਣਦਾ ਸੀਗਾ, ਉਦੋਂ ਤਾਂ ਬੜੇ ਬੀਜੇਪੀ ਦੇ ਮੋਢਿਆਂ 'ਤੇ ਚੜ੍ਹੇ ਹੋਏ ਸੀਗੇ, ਅੱਜ ਇਹਨਾਂ ਨੂੰ ਕੀ ਹੋ ਗਿਆ, ਅੱਜ ਇਹ ਕਿਉਂ ਚੁੱਪ ਨੇ? ਪਹਿਲਾਂ ਤਾਂ ਇਹ ਵੀ ਚੀਜ਼ ਸੋਚਣ ਵਾਲੀ ਆ ਨਾ। ਪਹਿਲਾਂ ਜਦੋਂ ਕਿਸਾਨਾਂ ਦੇ ਵਿਰੁੱਧ ਜਿਹੜਾ ਕਾਲਾ ਬਿੱਲ ਬਣਾਇਆ, ਵਿੱਚੇ ਬੀਬਾ ਜੀ ਨਾਲ ਹੀ ਸੀਗੇ, ਸੁਖਬੀਰ ਜੀ ਵੀ ਉੱਥੇ ਹੀ ਸੀ। ਜੋ ਹੁਣ ਇਨੋਸੈਂਟ ਬਣੇ ਨੇ, ਉਹ ਤਾਂ ਲੋਕ ਜਵਾਬ ਦੇ ਦੇਣਗੇ ਵੋਟਾਂ ਦੇ ਵਿੱਚ ਇਹਨਾਂ ਨੂੰ ਕਿ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕ ਮੰਚ ਤੇ ਇਕੱਠੇ ਨਜ਼ਰ ਆਏ ਨੇ, ਤਾਂ ਕਿਤੇ ਨਾ ਕਿਤੇ ਅ, ਸਵਾਲ ਵੀ ਚੁੱਕੇ ਜਾ ਰਹੇ ਨੇ।
ਉਹ ਯਾਰ, ਉਹ ਦੋਨੋਂ ਇੱਕੋ ਹੀ ਚੀਜ਼ ਨੇ, ਇੱਕ ਸਿੱਕੇ ਦੇ ਦੋ ਪਹਿਲੂ ਆ। ਇਹ ਹੁਣ ਸਿੱਕਾ ਹੈਗਾ ਖੋਟਾ, ਚੱਲਣਾ ਤਾਂ ਹੈ ਨਹੀਂ। ਉਹ ਕਦੇ ਇੱਧਰਲਾ ਚਿਹਰਾ ਮੂਹਰੇ ਕਰ ਲੈਂਦੇ, ਕਦੇ ਇੱਧਰਲਾ ਚੱਲ, ਉਹ ਕਾਂਟਾ ਲੱਗਿਆ ਹੋਇਆ, ਲੋਕਾਂ ਵੱਲੋਂ ਵੀ ਲੱਗਿਆ ਹੋਇਆ ਅਤੇ ਬਾਕੀਆਂ ਵੱਲੋਂ ਵੀ ਲੱਗਿਆ ਹੋਇਆ। ਇਹ ਖੋਟੇ ਸਿੱਕੇ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਇਸ ਕਰਕੇ ਇਹ ਇਕੱਠੇ ਨਜ਼ਰ ਆਉਣਗੇ ਤੁਹਾਨੂੰ, ਇੱਥੋਂ ਇਕੱਠੇ ਪੈਕਿੰਗ ਕਰਕੇ ਜਾਣਗੇ, ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਜੂਨ ਨੂੰ।
ਖੈਰ, ਸਿਆਸੀ ਚੋਣਾਂ ਦਾ ਲਾਹਾ ਲੈਣ ਲਈ ਹਰ ਇੱਕ ਸਿਆਸੀ ਪਾਰਟੀ ਦੇ ਲੀਡਰਾਂ, ਉਮੀਦਵਾਰਾਂ ਦੇ ਵੱਲੋਂ ਇੱਕ ਦੂਜੇ ਦੀ ਪਾਰਟੀ ਨੂੰ ਜਿਹੜੇ ਕਿ ਨਿਯਮ ਦੱਸੇ ਜਾ ਰਹੇ ਨੇ ਅਤੇ ਬਿਆਨਬਾਜ਼ੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। haqeeqat tv punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।